ओके ओके सर, जो है ये भी एक बड़ी काबिलियत होती है, क्योंकि पूरी विधानसभा, पूरे पंजाब को आप हैंडल करते हैं, तो आज उसी तरीके से हमारे बीच में बात करना चाहते हैं, हमारा सौभाग्य है। सभी साथियों से निवेदन है, प्लीज बैठ जाए। बहुत बहुत धन्यवाद। अब मैं आपके बीच में चाहूंगा माननीय स्पीकर साहब, प्लीज।
ਅੱਜ ਪਵਨ ਜੀ, ਤੁਹਾਡਾ ਬੜਾ ਐਨਰਜੀ ਬੜੀ ਹੈ।
Thank you sir.
ये Organic खाने से आती है?
जी सर, वैसे सर मैं एक बात बता दूं सर, अगर बीच में आप परमिशन दे, मेरी गुस्ताखी है सर।
जी जी,
मैं सर पिछले 17 ईयर से यूपीएससी पढ़ाता हूं। आपके पंजाब में मेरे दो ऑफिसर हैं, एक डीसी है, एक डीएसपी है सर। ऐसे मेरे 147 ऑफिसर पूरे इंडिया में आईएएस आईपीएस है सर, मैं उनको पढ़ाता हूँ सर।
क्या बात, क्या बात, वेरी गुड, बहुत बहुत,
और मेरी एक उपलब्धि और बता देता हूँ सर आपको, क्योंकि आप इतने बड़े शख्स हैं, मेरे लिए तो बहुत बड़ी बात है, पिता तुल्य आप। मैंने 2013 में वर्ल्ड रिकॉर्ड बनाए थे, गूगल पे सर्च कर लेना, आपके बच्चों के लिए भी वो मैं कर सकता हूँ। मैं एक समय में 1000 लोगों के मोबाइल नंबर सुन के बता देता हूँ, ऐसा वर्ल्ड में अकेला ही हूँ, चेक कर लेना गूगल पे।
क्या बात है, क्या
thank you sir, आपसे मिलकर मुझे बहुत अच्छा लगा, बाद में आपसे मिलना भी चाहूंगा। Thank you sir.
Same same. ਸੋ ਤੁਹਾਡੇ ਚੋਂ ਕਿੰਨੇ ਕੁ ਲੋਕ ਆ ਜਿਹੜੇ ਪੰਜਾਬੀ ਸਮਝ ਲੈਣਗੇ? ਹੱਥ ਖੜੇ ਕਰਕੇ ਦੱਸੋ ਜਰਾ।
ਪੰਜਾਬੀ। ਹਾਂ ਹਾਂ, ਲੈ ਭੈਣ, ਅਸੀਂ ਵੀ ਪੰਜਾਬੀ ਆ, ਰਹਿੰਦੇ ਹਿਮਾਚਲ ਹੈ।
ਆਲਮੋਸਟ। ਚਲੋ ਫਿਰ ਆਪਾਂ ਫਿਰ ਮਾਂ ਬੋਲੀ 'ਚ ਹੀ ਗੱਲ ਕਰਦੇ।
ਪੰਜਾਬੀ ਹੈ, ਮੰਨਿਆ ਹਿਮਾਚਲ ਰਹਿੰਦੇ ਆ।
ਤੁਸੀਂ ਹਿਮਾਚਲ ਵਾਲੇ ਵੀ ਖੜਾ ਕਰਦਾ ਪੂਰੇ।
ਤੇ ਜਿਹੜਾ NRI ਗਿਆ ਉਹ ਪੰਜਾਬੀ ਨਹੀਂ ਰਿਹਾ।
ਸੋ ਅੱਜ
ਮੈਂ ਕਿਹਾ ਜਿਹੜਾ ਬੰਦਾ NRI ਹੋ ਗਿਆ ਉਹ ਪੰਜਾਬੀ ਨਹੀਂ ਰਿਹਾ। ਅਸੀਂ ਪੰਜਾਬੀ ਬੋਲਦੇ
ਇਸ Genration of farming mission ਵੱਲੋਂ ਆਯੋਜਿਤ Organic ਫੈਸਟ ਦੇ ਮੌਕੇ ਤੇ ਪਹੁੰਚੇ ਹੋਏ ਸਾਡੇ ਸਾਰੇ ਸਾਥੀ, ਵਿਕਰਮ ਰੰਧਾਵਾ ਜੀ ਔਰ ਇਹਨਾਂ ਦੀ ਸਾਰੀ ਟੀਮ, ਭਾਜੀ ਹੋਰੀ ਜਿਹੜੇ ਮੈਨੂੰ ਇੱਥੇ ਲੈ ਕੇ ਆਏ, ਔਰ ਮੇਰੇ ਸਾਹਮਣੇ ਜਿਹੜਾ ਸਾਡੇ ਨੌਜਵਾਨ ਸਾਥੀ ਕਈ ਚਿਹਰੇ ਜਿਹੜੇ ਜਿਨ੍ਹਾਂ ਦਾ ਮੈਨੂੰ ਹਮੇਸ਼ਾ ਮੇਰੇ ਸਿਰ ਤੇ ਹੱਥ ਰਿਹਾ, ਮੈਨੂੰ ਹੱਲਾਸ਼ੇਰੀ ਮਿਲਦੀ ਰਹੀ, ਉਹ ਵੀ ਸਾਰੇ ਅੱਜ ਇੱਥੇ ਮਿਲ ਗਏ ਹੈ। ਸੋ ਆਪਾਂ ਸਭ ਤੋਂ ਪਹਿਲਾਂ ਉਸ ਬਾਦਸ਼ਾਹ ਦਰਵੇਸ਼, ਉਸ ਮਰਦ ਗਮੜੇ, ਉਸ ਸਰਬੰਸਦਾਨੀ ਪਿਤਾ, ਅੰਮ੍ਰਿਤ ਕੇ ਦਾਤੇ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਵਾਂਗੇ। ਫਤਿਹ ਦਾ ਜਵਾਬ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਤਾਂ ਐਂ ਲੱਗਦਾ ਵੀ ਜੇ ਮੈਂ ਅੱਜ ਆਹ ਪ੍ਰੋਗਰਾਮ ਮਿਸ ਕਰ ਜਾਂਦਾ ਤਾਂ ਮੈਂ ਬੜੀ ਵੱਡੀ ਚੀਜ਼ ਮਿਸ ਕਰ ਗਿਆ।
ਮੇਰੇ ਨਾ ਮੈਂ ਅੱਜ
ਬਹੁਤ ਆਨੰਦ ਆਇਆ, ਤੁਹਾਡੇ ਦਰਸ਼ਨ ਕਰਕੇ ਹੀ ਆਨੰਦ ਆ ਗਿਆ, ਸੱਚੀ ਗੱਲ ਹੈ। ਅੱਜ ਕੱਲ ਸਮਾਜ ਦੇ ਵਿੱਚ ਬਿਜ਼ਨਸ ਦੀ ਗੱਲ ਤਾਂ ਹੁੰਦੀ ਆ, ਲੇਕਿਨ ਜਿਹੜਾ ਇੱਕ ਸੈਕਸ਼ਨ ਨੂੰ ਛੱਡ ਕੇ ਜਿਹੜਾ ਸੈਕਸ਼ਨ ਖੇਤੀਬਾੜੀ ਦੇ ਨਾਲ ਸਿੱਧਾ ਜੁੜਿਆ ਹੋਇਆ, ਉਹ ਕਿਸਾਨ ਹੋ ਗਏ, ਉਹ ਸਾਡੀ ਮਿਡਲ ਕਲਾਸ ਹੋ ਗਈ, ਤੁਸੀਂ ਸਿੱਧੇ ਜੁੜੇ ਹੋਏ ਹੋ ਖੇਤੀਬਾੜੀ ਨਾਲ। ਉਹਨਾਂ ਨੂੰ ਛੱਡ ਕੇ ਸਿਰਫ ਤੇ ਸਿਰਫ ਜੇ ਕਹਿ ਲਈਏ ਕਾਰਪੋਰੇਟ ਹੈ ਜਿਹੜਾ, ਜਿਹਨੂੰ ਇਸ ਮਿੱਟੀ ਦੀ ਵੈਲਿਊ ਪਤਾ ਹੈ, ਪੰਜਾਬ ਦੀ ਮਿੱਟੀ ਦੀ ਵੈਲਿਊ ਪਤਾ ਹੈ, ਪੰਜਾਬ ਦੇ ਪਾਣੀ ਦੀ ਵੈਲਿਊ ਪਤਾ, ਪੰਜਾਬ ਦੇ ਪੌਣ ਪਾਣੀ ਦੀ ਵੈਲਿਊ ਪਤਾ, ਪੰਜਾਬ ਦੇ ਮੌਸਮ ਦੀ ਵੈਲਿਊ ਪਤਾ, ਪੰਜਾਬੀਆਂ ਦੀ ਵੈਲਿਊ ਪਤਾ, ਉਹੀ ਕਰਦਾ ਐਗਰੀ ਬਿਜ਼ਨਸ ਦੀ ਗੱਲ, ਜਾਂ ਫਿਰ ਤੁਸੀਂ ਕਰ ਰਹੇ ਹੋ। ਤੁਹਾਡਾ ਬਹੁਤ ਮਾਣ, ਸਭ ਤੋਂ ਵੱਡੀ ਸਮਝ ਹੈ। ਜਿਹਨੇ ਸਮਝ ਲਿਆ ਨਾ ਵੀ ਆਉਣ ਵਾਲਾ ਫਿਊਚਰ ਐਗਰੀ ਬਿਜ਼ਨਸ ਹੈ, ਉਹਦਾ ਅੱਗੇ ਰਾਜ ਹੈ, ਉਹ ਰਾਜ ਕਰੂ।
ਦੇਖ ਲਓ, 40 ਸਾਲ ਦਾ ਸੁਪਨਾ ਲੈ ਲਿਆ।
ਇਸੇ ਕਰਕੇ ਤਾਂ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ ਆਪਦੇ ਕਾਰਪੋਰੇਟ ਮਿੱਤਰਾਂ ਖਾਤਰ ਸਾਰਾ ਕੁਝ ਹੀ ਦਾਅ ਤੇ ਲਾਤਾ ਸੀ। ਪਰ ਇਹ ਤਾਂ ਤੁਸੀਂ ਤਕੜੇ ਵਗੇ ਜਿਹੜੇ ਪਿਛਾਂਹ ਮੁੜਦੇ। ਲੜਾਈ ਤਾਂ ਲੜਨੀ ਪਈ ਆਪਾਂ ਨੂੰ ਸਾਲ ਡੇਢ ਸਾਲ, ਲੇਕਿਨ ਤੁਸੀਂ ਬਹੁਤ ਤਕੜੇ ਵਗੇ। ਫਿਰ ਵੀ ਤੁਸੀਂ ਵਾਰੀਅਰ ਹੋ, ਤੁਸੀਂ ਤਾਂ ਅਬਦਾਲੀ ਵਰਗਿਆਂ ਨੂੰ ਦੰਦ ਖੱਟੇ ਕਰਦੇ ਸੀ, ਇਹ ਤਾਂ ਚੀਜ਼ ਹੀ ਕਿਹੜੀ ਆ। ਸੋ ਮੈਨੂੰ ਆਪਣੇ ਆਪ ਨੂੰ ਚੰਗਾ ਲੱਗ ਰਿਹਾ ਕਿ ਮੈਂ ਉਹਨਾਂ ਲੋਕਾਂ ਦੇ ਵਿੱਚ ਖੜਾ ਜਿਨ੍ਹਾਂ ਨੇ ਐਗਰੀ ਬਿਜ਼ਨਸ ਨੂੰ ਆਮ ਘਰ ਤੱਕ, ਜਨਮਾਨਸ ਤੱਕ ਪਹੁੰਚਾਉਣ ਦੀ ਜਿਹੜੀ ਇਹ ਇੱਕ ਕਵਾਇਦ ਕੀਤੀ ਹੈ। ਬੜੀ ਵੱਡੀ ਗੱਲ, ਬਹੁਤ ਵੱਡੀ ਗੱਲ। ਜੇ ਆਪਾਂ ਆਪਣੇ ਐਗਰੀਕਲਚਰ